ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆਂ ਤੇ ਮੈਂ Mahanveer Singh Dhillon ਬਾਈ ਜੀ ਰੋਜ਼ ਦੀ ਤਰ੍ਹਾਂ ਹਾਜ਼ਰ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਵਿਖਾਉਣ ਵਾਸਤੇ ਵੀਰੋ। ਤੇ ਅੱਜ ਫੇਰ ਆਪਾਂ ਸਬਜ਼ੀ ਮੰਡੀ ਦੀ ਵੀਡੀਓ ਬਣਾ ਲਈ ਆ ਤੇ ਅਪਲੋਡ ਹੋ ਜਾਣੀ ਆ ਹੋਰ ਘੰਟੇ ਤੱਕ ਬਾਈ ਜੀ ਵੀਡੀਓ। ਜਰੂਰ ਸਪੋਰਟ ਕਰਿਆ ਕਰੋ ਜੇ ਬਾਈ ਜੀ ਸਬਜ਼ੀ ਮੰਡੀ ਦੀ ਵੀਡੀਓ ਨੂੰ। ਬਾਈ ਜੀ ਤਾਜ਼ੇ ਤਾਜ਼ੇ ਰੇਟ ਆ ਜਿਹੜੇ ਵਿਖਾ ਦਈਦੇ ਆ ਬਾਈ। ਤੇ ਪ੍ਰੋਗਰਾਮ ਦਾ ਨਾਮ ਹੈਗਾ ਆਪਣਾ ਗੇੜਾ ਮੰਡੀ ਦਾ, ਤੁਸੀਂ ਸਰਚ ਕਰਨਾ ਹੈਗਾ ਗੇੜਾ ਮੰਡੀ ਦਾ ਤੇ ਆ ਜਾ ਕਰਨਾ ਤੁਹਾਡੇ ਕੋਲੇ ਬਾਈ ਸਾਹਮਣੇ ਵੀਡੀਓ। ਉਹਦੇ ਵਿੱਚ ਭਾਗ 6 ਚੱਲ ਰਿਹਾ ਹੈਗਾ ਤੇ ਅੱਜ ਭਾਗ ਜਿਹੜਾ ਬਾਈ 7 ਅਪਲੋਡ ਕਰ ਦਿਆਂਗੇ। ਤੇ ਇੱਕ ਵਾਰੀ ਤੁਹਾਨੂੰ ਤੂੜੀ ਦੀ ਬੋਲੀ ਦੇ ਨਗ ਵਿਖਾ ਦਈਏ ਬਾਈ ਕਿੰਨੇ ਆਏ ਆ। ਘੱਟੋ ਘੱਟ ਆਏ ਅੱਜ 1, 2, 3, 3, 6 ਤੇ 7 ਨਗ ਆ ਜਿਹੜੇ ਬਾਈ ਅੱਜ ਆਏ ਆ ਇੱਥੇ ਮੰਡੀ ਦੇ ਵਿੱਚ। ਤੇ ਬਾਕੀ ਰੇਟ ਜਿਹੜਾ ਕੱਲ ਚੱਲਿਆ ਸੀਗਾ ਬਾਈ 350 ਰੁਪਈਏ ਜਿਹੜਾ ਰੇਟ ਚੱਲਿਆ ਸੀਗਾ ਬਾਈ। ਗੁਰਪ੍ਰੀਤ ਭੁੰਦੜ ਵੀਰ ਕੀ ਹਾਲ ਚਾਲ ਆ? ਸੁਖਪ੍ਰੀਤ ਸਿੰਘ ਬਾਈ ਜੀ ਕੀ ਹਾਲ ਚਾਲ ਆ ਵੀਰ? ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਬਾਈ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਬਾਈ ਜੀ ਵੀ ਕਿੰਨਾ ਕਿੰਨਾ ਰੇਟ ਆ ਜਿਹੜਾ ਤੁਹਾਡੇ ਏਰੀਏ ਦੇ ਵਿੱਚ ਚੱਲ ਰਿਹਾ। ਤੇ ਆ ਬੱਚਾ ਬੈਠਾ ਟਰੈਕਟਰ ਤੇ, ਦੇਖੋ ਤੇ ਕਿੱਡਾ ਘੈਂਟ ਲੱਗਦਾ ਐ। ਆਉਂਦਾ ਟਰੈਕਟਰ? ਕਰਦੇ ਸਟਾਰਟ ਫਿਰ ਪੁੱਤ, ਸੰਗ ਗਿਆ। ਤੇ 1, 2, 3 ਤੇ 3, 6, 7 ਨਗ ਖੜੇ ਆ ਬਾਈ। ਤੇ ਰੇਟ ਦੇਖਦੇ ਅੱਜ ਕਿੰਨਾ ਜਾਂਦਾਗਾ। ਸੁਖਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਭੂੰਦੜ ਬਾਈ ਕੀ ਹਾਲ ਚਾਲ ਆ ਵੀਰ? ਕੀ ਹਾਲ ਆ ਬਾਈ? ਹੋਰ ਕਿਹੜਾ ਪਿੰਡ ਆ ਬਾਈ?
ਸਵਾਈ ਮਹਿਮਾ।
ਹੈਂ?
ਸਵਾਈ ਮਹਿਮਾ।
ਇਹ ਕਿੱਥੇ ਰਹਿ ਗਿਆ?
ਗੋਨਿਆਣੇ ਮੰਡੀ ਦੇ ਨਾਲ।
ਗੋਨਿਆਣੇ ਮੰਡੀ ਦੇ ਨਾਲ।
ਹਾਂ, 7 ਕਿਲੋਮੀਟਰ।
ਇੱਥੋਂ ਕਿੰਨੇ ਵਾਟ ਹੋਊਗੀ?
ਇੱਥੋਂ ਪੈ ਜੂਗੀ ਸਾਨੂੰ 20 ਕਿਲੋਮੀਟਰ ਨੂੰ ਪਈ।
20 ਕਿਲੋਮੀਟਰ ਪੈਂਦੀ ਆ। ਹਾਂ ਹਾਂ, ਇੱਧਰ ਦੀ ਗਏ ਜੈਤੋ ਵੇ ਦੀ?
ਜੈਤੋ ਆਇਆ।
ਠੀਕ ਆ, ਵਾਇਆ ਜੈਤੋ ਆਇਆ ਬਾਈ।
ਵੱਡਾ ਅਕਲ ਗਿਆ।
ਠੀਕ ਆ।
ਛੋਟਾ ਅਕਲ ਗਿਆ।
ਤੇ ਉੱਥੇ ਗੋਨਿਆਣੇ ਮੰਡੀ ਤਾਂ ਨਹੀਂ ਲੱਗਦੀ?
ਇਧਰੋਂ ਭਰੀ ਆ ਨਾ ਉਸੇ ਪਾਸੇ।
ਅੱਛਾ, ਇਧਰੋਂ ਭਰੀ ਆ, ਮਤਲਬ ਕੰਮ ਹੀ ਤੁਹਾਡਾ ਤੂੜੀ ਦਾ।
ਵਪਾਰੀ ਦਾ ਵਪਾਰੀ।
ਠੀਕ ਆ।
ਖਰੀਦ ਕੇ ਲਿਆਉਂਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ। ਵੀਡੀਓ ਵੇਹਣੇ ਨੇ ਆਪਣੀ ਆਉਂਦੀ ਵੀਡੀਓ ਕਿ ਨਹੀਂ?
ਆਉਂਦੀ, ਆਉਂਦੀ।
ਠੀਕ ਆ।
ਹਾਂਜੀ।
ਤੇ ਆਮ ਜਿਹੜੇ ਬਾਈ ਤੁਹਾਨੂੰ ਤਾਂ ਪਤਾ ਹੋਣਾ ਵਪਾਰੀਆਂ ਤੇ ਆਮ ਇਹ ਨੇੜੇ ਨੇੜੇ ਏਰੀਆ ਦੇ ਵਿੱਚ ਕਿੰਨੇ ਕਿੰਨੇ ਰੇਟ ਚੱਲੀ ਜਾਂਦੇ ਆ?
ਇਹ 70 ਰੁਪਏ ਭਰੀ ਆ ਇੱਕ।
ਠੀਕ ਆ। ਤੇ ਜਿਵੇਂ ਬਠਿੰਡੇ ਆ, ਬਠਿੰਡੇ ਰੇਟ ਕਿੰਨਾ ਚੱਲੀ ਜਾਂਦਾ ਸੀ?
ਬਸ ਇੱਥੇ ਹੀ ਬਠਿੰਡਾ।
ਠੀਕ ਆ।
10 ਰੁਪਏ ਉਧਰ ਉਧਰ ਹੋ ਜਾਂਦਾ, ਵੱਧ ਤੇ ਘੱਟ ਜਾਂਦੇ ਆ।
ਮੰਡੀ ਕਿੱਥੇ ਕਿੱਥੇ ਲੱਗਦੀ ਹੈ? ਇੱਕ ਆਪਣੇ ਲੱਗਦੀ ਹੈ, ਹੋਰ ਨੇੜੇ?
ਆਪਣੇ ਬਠਿੰਡੇ ਲੱਗਦੀ ਇੱਕ।
ਬਠਿੰਡੇ ਲੱਗਦੀ ਤੂੜੀ ਦੀ ਮੰਡੀ?
ਹਾਂ।
ਬੋਲੀ ਲੱਗਦੀ ਹੈ ਕਿ ਵੈਸੇ ਵਿਕਦੇ?
ਬੋਲੀ।
ਬੋਲੀ ਹੁੰਦੀ ਹੈ।
ਉੱਥੇ ਲੱਗਦੀ 9:30 ਵਜੇ।
9:30 ਵਜੇ ਬੋਲੀ ਲੱਗਦੀ ਹੈ ਬਠਿੰਡੇ। ਬਠਿੰਡੇ ਬਾਈ ਬੋਲੀ ਲੱਗਦੀ ਹੈ। ਕਿੱਥੇ ਲੱਗਦੀ ਹੈ ਬਠਿੰਡੇ?
ਦਾਣਾ ਮੰਡੀ।
ਦਾਣਾ ਮੰਡੀ ਦੇ ਵਿੱਚ ਨਗ ਆਉਂਦੇ ਵਧੀਆ। ਲੈ ਬਈ ਬਠਿੰਡੇ ਵੀ ਬੋਲੀ ਲੱਗਦੀ ਹੈ, ਬਾਈ ਕਹਿੰਦਾ 9:30 ਵਜੇ ਬੋਲੀ ਲੱਗਦੀ ਆ ਜਿਹੜੀ ਦਾਣਾ ਮੰਡੀ ਆ ਇੱਥੇ। ਤੇ ਪਰਮੀਤ ਸਿੰਘ ਕਹਿੰਦੇ ਮੰਡੀ ਦੀਆਂ ਵੀਡੀਓ ਲਈ ਧੰਨਵਾਦ ਬਾਈ। ਤੇ ਬਾਈ ਤੁਸੀਂ ਜਿਵੇਂ ਵਪਾਰੀ ਆ ਤੇ ਫਰਕ ਪਊਗਾ ਰੇਟਾਂ ਦਾ ਕਿ ਨਹੀਂ?
ਰੇਟ ਤਾਂ ਪੂਰੇ ਫਰਕ ਮਿਲਦੇ।
ਮਿਲਣੀ ਨਹੀਂ,
ਮਿਲਦੀ ਨਾ, ਹੁਣ ਖਾਵਾਂਗੇ ਤੂੜੀ ਅੰਦਰ, ਬਾਹਰਲੀ ਦਿੰਦਾ ਨਹੀਂ ਰੇਟ ਅਗਲਾ।
ਹਾਂ ਨਹੀਂ, ਗਾਂਹ ਆਉਣ ਵਾਲੇ ਟਾਈਮ 'ਚ ਰੇਟ ਵਧੂਗਾ ਠੰਡਾਂ ਦੇ ਵਿੱਚ।
ਵਧੂਗਾ ਜੀ। ਹਾਂ।
ਇਸ ਟਾਈਮ ਤਾਂ ਕਹਿੰਦੇ ਤੂੜੀ ਯਾਰ ਪਈ ਬਹੁਤ ਆ ਲੋਕਾਂ ਕੋਲ।
ਨਹੀਂ ਜੀ, ਆਏ ਨਹੀਂ ਤੂੜੀ।
ਹਾਂ ਹਾਂ, ਰੇਟ ਆਇਆ ਨਾ, ਤੂੜੀ ਪਈ ਤਾਂ ਬਹੁਤ ਆ, ਪਰ ਇਹ ਰੇਟ ਤੇ ਅਗਲਾ ਚੁਕਾਉਂਦਾ ਨਹੀਂ।
ਦਿੰਦਾ ਨਹੀਂ। ਹੁਣ ਤੁਸੀਂ ਆਪ ਜ਼ਿਮੀਂਦਾਰ ਮੁੰਡਾ ਹੈ ਵੀ 170 ਰੁਪਏ ਕੁਝ ਕਾ ਦੂ ਅੰਦਰ ਤੇ ਕਹੂੰਦਾ ਨਹੀਂ।
ਹਾਂ, 170 ਚੁਕਾਉਂਦਾ ਨਹੀਂ, ਰੌਲਾ ਉਹੀ ਚੀਜ਼ ਦਾ ਨਾ।
300 ਤੂੜੀ ਜ਼ਿਮੀਂਦਾਰ ਨੂੰ ਆਪ ਹੀ ਪਈ ਜਾਂਦੀ ਹੈ ਨਾ।
ਹਾਂ
ਬਚਦਾ ਪਿਆ ਤੂੜੀ ਕੁਛ ਨਹੀਂ ਪਾਉਂਦੇ।
ਸਹੀ ਆ।
ਹਾਂਜੀ।
ਬਾਕੀ ਇਹ ਬਾਈ ਨੇ ਚੱਕੀ 170 ਰੁਪਈਏ। ਕਿੰਨੇ ਕੁਆਂਟਲ ਹੋਊਗੀ ਬਾਈ ਇਹ? ਹੋ ਜੂਗੀ 19 19 18 19 ਕੁਆਂਟਲ ਹੋਊਗੀ ਬਾਈ ਇਹ ਤੂੜੀ।
19 ਪਤਾ।
ਤੇ ਦੇਖਦੇ ਆ ਕੀ ਰੇਟ ਵਿਕਦੀ ਹੈ ਇੱਥੇ। ਬਾਈ ਨੇ ਭਰੀ ਆ ਇਹ 170 ਰੁਪਈਏ ਨੂੰ। ਅਜਮੇਰ ਸਿੰਘ ਭੁੱਲਰ ਰਤਨਹੇੜੀ ਸਮਾਣਾ, ਗੁੱਡ ਮਾਰਨਿੰਗ ਬਾਈ ਜੀ, ਕੀ ਹਾਲ ਚਾਲ ਆ ਵੀਰ? ਤੇ ਬਾਕੀ ਨਗ 5 ਤੇ ਇੱਕ ਨਗ ਪਤਾ ਨਹੀਂ ਯਾਰ ਉਧਰ ਕਿੱਧਰ ਨੂੰ ਉੱਠ ਗਿਆ ਗਾ, ਬਾਕੀ ਲੱਗ ਜੂਗਾ ਪਤਾ ਹੁਣੇ। ਤੇ ਬੋਲੀ ਸਟਾਰਟ ਹੋਣ ਦੇ ਵਿੱਚ ਇੱਕ ਅੱਧਾ ਮਿੰਟ ਵੀ ਨਹੀਂ ਰਹਿੰਦਾ ਬਾਈ, ਟਾਈਮ ਹੋ ਗਿਆ ਪੂਰਾ 7 ਵੱਜ ਗਿਆ। ਤੇ ਕੇਵਲ ਵੀ ਹੁਣ ਪੋਲੇ ਪੋਲੇ ਪੱਬਾਂ ਨਾਲ ਆਊ ਇੱਧਰ ਨੂੰ, ਹੈ ਖੜਾ ਕੇ ਨਾ ਤਾਂ ਸਾਹਮਣੇ। ਲੈ ਬਈ ਬੋਲੀ ਹੋਣ ਲੱਗੀ ਆ ਸਟਾਰਟ, ਅੱਧਾ ਕੁ ਮਿੰਟ ਰਹਿ ਗਿਆ ਗਾ, ਫਿਰ ਦੇਖਦੇ ਕਿੰਨਾ ਜਾਂਦਾ ਬਾਈ ਰੇਟ। ਸ਼ੇਅਰ ਕਰ ਦਿਓ ਜਲਦੀ ਜਲਦੀ ਵੀਡੀਓ। ਹੈਂ ਹਾਂ
ਇਹਨਾਂ ਨੇ ਕਿਤੇ ਲੈ ਕੇ ਤਾਂ ਵੇਖੋ ਅੱਜ। ਨਹੀਂ, ਅਸੀਂ ਸਿਆਲ ਚ ਦੇ ਵਿੱਚ ਵੜ ਕੇ ਪੈ ਜਾ ਕਰਾਂਗੇ।
ਸਹੀ ਗੱਲ ਆ, ਇਹ ਵੀ ਠੀਕ ਆ। ਅੱਜ ਵੀਰੋ ਗਾਹਕ ਮੰਡੀ 'ਚ ਘੱਟ ਲੱਗਦਾ ਆ ਤੇ ਕੇਵਲਾਂ ਦਾ ਲਾਉਣ ਵਾਲਿਆਂ ਨੂੰ ਦੇ ਗਿਆ ਇੱਕ ਇੱਕ ਟਰਾਲੀ। ਤੇ ਗਾਹਕ ਆ ਵੀਰੋ ਕਹਿੰਦੇ ਹੁੰਦੇ ਆ ਵੀ ਮੌਤ ਦਾ ਤੇ ਗਾਹਕ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਮੰਡੀ ਦੇ ਵਿੱਚ ਵੀ ਇਹੀ ਹਿਸਾਬ ਆ ਵੀ ਗਾਹਕਾਂ ਦਾ ਕੋਈ ਪਤਾ ਨਹੀਂ, ਕਿਸੇ ਦਿਨ ਗਾਹਕ ਜ਼ਿਆਦੇ ਹੁੰਦੇ ਤੇ ਕਿਸੇ ਦਿਨ ਗਾਹਕ ਘੱਟ ਹੁੰਦੇ ਆ ਬਾਈ, ਹਨਾ। ਤੇ ਅੱਜ ਵੀਰੋ ਠੀਕ ਲੱਗ ਰਿਹਾ ਗਾਹਕ, ਦੇਖਦੇ ਆ ਬਾਕੀ ਰੇਟ ਆ ਜਿਹੜਾ ਕਿੰਨਾ ਚੱਲੂਗਾ। ਬੋਲੀ ਹੋਣ ਲੱਗੀ ਸਟਾਰਟ ਬਸ ਇੱਕ ਅੱਧੇ ਮਿੰਟ ਦੇ ਵਿੱਚ ਵਿੱਚ। ਬਾਕੀ ਕੇਵਲ ਵੀ ਉਡੀਕ ਰਿਹਾ ਹੋਣਾ, ਕਹਿੰਦਾ ਹੋਣਾ ਚੱਲ 2-4 ਮਿੰਟਾਂ ਤੱਕ ਹੋਰ ਗਾਹਕ ਆ ਜੇ ਤਾਂ ਰੇਟ ਜਿਹਾ ਬਣ ਜੇ ਬਈ ਤੂੜੀ ਦਾ। ਬਾਕੀ ਜਿਹੜੇ ਰੇਟ ਆ ਵੀਰੋ ਵੀ ਠੀਕ ਹੀ ਚੱਲ ਰਹੇ ਆ, ਇੱਕ ਅੱਧਾ ਦਿਨ ਹੁੰਦਾਗਾ। ਕੱਲ ਰੇਟ ਜਾਣੀ 355 ਚੱਲਿਆ ਸੀਗਾ ਸਿਰਾ, ਅੱਜ ਮੇਰੇ ਹਿਸਾਬ ਨਾਲ ਯਾਰ 355 ਇੱਕ ਅੱਧੀ ਟਰਾਲੀ ਦਾ ਕੀ ਕਹਿ ਸਕਦੇ ਆ ਵੀ 350 ਨੂੰ ਵਿਕ ਜੇ, ਪਰ ਕੱਲ ਜਾਣੀ ਸਾਰੀਆਂ ਟਰਾਲੀਆਂ 330, 25, 35, 40, 55 ਗਿਆ ਸੀ ਰੇਟ। ਤੇ ਅੱਜ ਲੱਗਦਾ ਨਹੀਂ ਵੀਰੋ ਵੀ ਉਹਨਾਂ ਰੇਟ ਜਾ ਵੜੂਗਾ। ਬਲਦੇਵ ਸਿੰਘ ਸੰਧਵਾਂ ਕੀ ਹਾਲ ਚਾਲ ਆ ਵੀਰ, ਸਤਿ ਸ੍ਰੀ ਅਕਾਲ। ਤੇ ਸਿੰਘ ਜੱਸੀ ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ? ਲਿਆ ਬਾਈ ਚਲਾਈਏ ਚੈਨਲ ਆ, ਬਾਈ ਨੂੰ ਸਬਸਕ੍ਰਾਈਬ ਕਰ ਦਈਏ ਇੱਕ ਮਿੰਟ ਚੈਨਲ। ਬਾਈਆਂ ਦਾ ਮੇਰੇ ਤੇ ਵੀਡੀਓ ਨਹੀਂ ਆਉਂਦੀ ਗੀ, YouTube ਖੋਲ ਲਈ ਬਾਈ, ਹੈ ਚੱਲਦੀ ਹੈ। ਜੱਸੀ ਤੰਦੀਵਾਲ ਸਿਰਸਾ ਹਰਿਆਣਾ।
ਆ ਤੇ ਚੱਲੀ ਜਾਂਦਾ ਨਾ ਪ੍ਰੋਗਰਾਮ, ਕਮੈਂਟ ਕਰੀ ਜਾਂਦੇ ਆ। ਤੇ ਚਲਦੀ ਚਲਦੀ ਵੀਡੀਓ ਮਿੱਤਰੋ ਸ਼ੇਅਰ ਕਰ ਦਿਆ ਕਰੋ। ਗੋਗੀ ਗਿੱਲ ਫੇਸਬੁੱਕ ਤੇ ਵੀ live ਆ ਤੇ YouTube ਤੇ ਵੀ ਮੇਰੇ ਵੀਰੋ ਲਾਈਕ ਚੱਲਦਾ, ਲਾਈਕ ਜ਼ਰੂਰ ਕਰ ਦਿਆ ਕਰੋ ਬਾਈ ਵੀਡੀਓ ਨੂੰ। ਜਦੋਂ ਵੀਡੀਓ ਤੇ ਕਲਿੱਕ ਕਰ ਲੈਣਾ, ਨਾਲ ਦੀ ਨਾਲ ਲਾਈਕ ਕਰਕੇ ਨਾ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਬਾਈ। ਤੇ ਐਡ ਆ ਗਈ ਬਾਈ, ਐਡ ਨੂੰ ਐਡਾਂ ਜਾਂ ਦੋ ਤਿੰਨ ਆ ਜਾਂਦੀਆਂ, ਇਹ ਸਕਿੱਪ ਵਾਲੀ ਨਹੀਂ ਆਉਂਦੀ। ਆ ਦੇ ਬਾਈ, ਚੱਲ ਪਿਆ ਨਾ। ਤੇ ਦਵਿੰਦਰ ਸਿੰਘ ਖੋਸਾ ਕਹਿੰਦੇ ਨਾਈਸ ਪਿਕ, ਧੰਨਵਾਦ ਤੁਹਾਡਾ ਬਹੁਤ ਬਹੁਤ ਬਾਈ ਜੀ। ਤੇ ਹਲੇ ਬੋਲੀ ਬਾਈ ਸਟਾਰਟ ਕਰਨੀ ਰਹਿ ਗਈ, ਹਲੇ ਇੱਕ ਅੱਧਾ ਮਿੰਟ ਮੈਨੂੰ ਲੱਗਦਾ ਲੱਗੂਗਾ। ਕੀ ਪਤਾ ਕੋਈ ਗਾਹਕ ਆਉਂਦਾ ਹੋਵੇ ਜਾਂ ਵੇਟ ਕਰਦੇ ਹੋਣ। ਵੈਸੇ ਤਾਂ ਤੁਹਾਨੂੰ ਪਤਾ ਵੀ 7 ਵਜੇ ਪੂਰੇ ਐਨ ਟਾਈਮ ਤੇ ਬੋਲੀ ਸਟਾਰਟ ਆ ਜਿਹੜੀ ਹੋ ਜਾਂਦੀ ਆ। ਅੱਜ 2 ਮਿੰਟ ਉੱਤੇ ਹੋ ਗਏ ਹੋਣੇ ਬਾਈ ਵੱਧ ਤੋਂ ਵੱਧ। ਸੁਖਜੀਤ ਸਿੰਘ ਕਹਿੰਦੇ ਬਾਈ ਕੇਵਲ ਨੂੰ ਪੁੱਛ ਦਿਓ ਜੇ ਮੱਕ ਦਾ ਰੇਟ। ਮੱਕ ਦਾ ਰੇਟ ਬਾਈ ਤੁਹਾਨੂੰ ਜ਼ਰੂਰ ਪੁੱਛ ਦਾਂਗੇ, ਵੀਡੀਓ ਜਦੋਂ ਤੂੜੀ ਦੀ ਬੋਲੀ ਲੱਗ ਗਈ ਲਾਸਟ ਤੇ ਪੁੱਛ ਕੇ ਦੇਵਾਂਗੇ ਵੀ ਮੱਕ ਦਾ ਰੇਟ ਕਿ ਨਹੀਂ ਬਾਈ?
ਹਾਂ ਬਾਈ।
ਕਿੰਨਾ ਚੱਲਿਆ ਬਾਈ ਮੱਕ ਦਾ ਰੇਟ ਕੱਲ? ਕਿ ਨਹੀਂ ਪਤਾ?
ਮੈਨੂੰ ਤਾਂ ਨਹੀਂ ਪਤਾ ਆਪਣੇ ਹੈ।
ਅੱਛਾ, ਕੇਵਲ ਨੂੰ ਪਤਾ ਹੋਊਗਾ ਬਾਈ ਰੇਟ ਕੱਲ, ਪੁੱਛ ਦਿਆਂਗੇ, ਕੋਈ ਗੱਲ ਨਹੀਂ। ਕੇਵਲ ਨੇ ਤਾਂ ਫਿਰ ਆਉਣਾ ਹੀ ਹੈ 11 ਵਜੇ ਬਾਈ।
ਹਾਂ, ਇਹਨੂੰ ਤਾਂ ਮੱਕ ਦੀ ਬੋਲੀ ਵੀ ਲਾਉਣੀ ਹੈ। ਬਰਸੀਨ ਖਤਮ ਹੋ ਗਈ ਹੁਣ।
ਹੁਣ ਤਾਂ ਜ਼ਿਆਦਾ ਮੱਕ ਹੀ ਆਊ।
ਮੱਕ ਦੀ ਰੋਟੀ ਹੈ, ਮੱਕ ਜਾਂ ਚਰੀ।
ਮੱਕ ਜਾਂ ਚਰੀ। ਸਤਮੀਤ ਚਹਿਲ ਵੀਰ, ਕੀ ਹਾਲ ਚਾਲ ਆ? Good morning. ਤੇ ਅੱਜ ਟਾਈਮ ਹੋ ਗਿਆ ਬਾਈ ਜਿਹੜਾ 7 ਵੱਜ ਗਏ ਤੇ 3 ਮਿੰਟ ਹੋ ਗਿਆ। ਥੋੜੀ ਜਿਹੀ ਮਜਬੂਰੀ ਬਣ ਗਈ, ਉਧਰ ਕੇਵਲ ਫੋਨ ਤੇ ਬਿਜੀ ਆ, ਨਹੀਂ ਤਾਂ ਬੋਲੀ ਹੁਣ ਨੂੰ ਪੈ ਜਾਣੀ ਪੜਾਕੇ। ਤੁਹਾਨੂੰ ਬੰਦੇ ਇੱਕ ਵਾਰੀ ਵਿਖਾ ਦਈਏ ਵੀ ਬੰਦੇ ਬਾਈ ਅੱਜ ਠੀਕ ਠਾਕ ਹੀ ਆਏ ਆ, ਲਾਹੁਣ ਵਾਲੇ ਜ਼ਿਆਦੇ ਖੜੇ ਹੈਗੇ ਤੇ ਜਾਂ ਮੇਰੇ ਵੀਰ ਭਰਾ ਜਿਹੜੇ ਵੇਚਣ ਆਏ ਆ ਤੂੜੀ ਉਹੀ ਆ, ਖਰੀਦਦਾਰ ਵੀਰੋ ਕੋਈ ਦਿਖਦਾ ਨਹੀਂਗਾ। ਦੇਖਦੇ ਆ ਬਾਕੀ, ਤਾਂ ਹੀ ਮੈਨੂੰ ਲੱਗਦਾ ਬੋਲੀ ਨਹੀਂ ਸਟਾਰਟ ਹੋਈ ਹੋਣੀ। ਕੀ ਕਹਿ ਸਕਦੇ ਆ, ਬਾਕੀ 1-2 ਮਿੰਟ ਤੇ ਵੇਖਦੇ ਆ ਕੀ ਬਣਦਾਗਾ ਮੰਡੀ ਦੇ ਵਿੱਚ। ਹੋ ਸਕਦਾ ਦੋ ਚਾਰ ਬੰਦੇ ਹੋਰ ਆਉਂਦੇ ਹੋਣ, ਕੇਵਲ ਨਾਲ ਫੋਨ ਤੇ ਗੱਲ ਹੋਈ ਹੋਵੇ। ਕਈ ਵਾਰੀ ਅਗਲਾ ਲੇਟ ਹੋ ਜਾਂਦਾ ਬਾਈ, ਕੇਵਲ ਨੂੰ ਵੀ ਐਂ ਹੁੰਦਾ ਯਾਰ ਰੇਟ ਵਧੀਆ ਬਣ ਜੇ, ਚਾਰ ਗਾਹਕ ਆ ਜਾਣ ਹਨਾ, ਬੋਲੀ ਭਾਵੇਂ 5-7 ਮਿੰਟ ਲੇਟ ਸਟਾਰਟ ਕਰ ਦਈਏ। 7 ਵੱਜ ਗਏ ਤੇ 4 ਮਿੰਟ ਹੋ ਗਏ ਆ ਬਾਈ, ਦੇਖਦੇ ਆਂ ਬਾਕੀ।
ਵੀਰ ਮੇਰੋ, ਕਈ ਵਾਰੀ ਇੱਕ ਅੱਧਾ ਦਿਨ ਰੇਟ ਵੱਧ ਜਾਂਦਾ ਗਾ ਤੇ ਉਹਨੂੰ ਨਾ ਤੁਸੀਂ ਜ਼ਿਆਦਾ ਵੇਖਿਆ ਕਰੋ ਵੀ ਅੱਜ ਯਾਰ ਰੇਟ ਵੱਧ ਗਿਆ, ਖੁਣੀ ਸਦਾ ਭਾਰੀ ਰੇਟ ਇਹ ਰਹਿਣਾ ਗਾ। ਕੋਈ ਵਾਰੀ ਦੂਜੇ ਦਿਨ ਇੱਕੋ ਦਮ ਘਟ ਵੀ ਜਾਂਦਾ ਹੁੰਦਾ ਗਾ ਰੇਟ। ਇੱਕ ਦਿਨ ਜਿਵੇਂ 355 ਰਹਿ ਗਿਆ, ਕੋਈ ਪਤਾ ਨਹੀਂ ਦੂਜੇ ਦਿਨ 300 ਹੀ ਰਹਿ ਜੇ ਬਾਈ। ਸਿੱਧਾ 50 ਰੁਪਈਆ ਦਾ ਫਰਕ ਇੱਥੇ ਨਿਕਲ ਆਉਂਦਾ ਗਾ। ਇਹ ਮੰਡੀ ਆ ਵੀਰੋ, ਇੱਥੇ ਰੋਜ਼ ਦੇ ਰੇਟ ਆ, ਤੁਹਾਨੂੰ ਪਤਾ। ਪ੍ਰਿਤਪਾਲ ਸਿੰਘ ਕਹਿੰਦੇ ਬਾਈ ਢਿੱਲੋਂ ਸਾਹਿਬ ਕੀ ਹਾਲ ਚਾਲ ਆ? ਠੀਕ ਆ ਬਾਈ, ਵਧੀਆ। ਤੇ ਗੁੱਡ ਮਾਰਨਿੰਗ ਬਾਈ ਜੀ ਸਾਰਿਆਂ ਨੂੰ। ਜਲਦੀ ਜਲਦੀ ਵੀਡੀਓ ਨਾਲ ਦੀ ਨਾਲ ਸ਼ੇਅਰ ਕਰ ਦਿਓ ਜੇ। ਬੋਲੀ 'ਚ ਹਾਲੇ ਟਾਈਮ ਪਿਆ ਗਾ ਵੀਰੋ, ਦੇਖਦੇ ਆ ਬਾਕੀ ਬੋਲੀ ਬਸ ਸਟਾਰਟ ਹੋਣ ਲੱਗੀ ਹੈਗੀ। ਜਲਦੀ ਜਲਦੀ ਵੀਡੀਓ YouTube ਵਾਲੇ ਵੀਰ ਭਰਾ ਤੇ Facebook ਵਾਲੇ ਵੀਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਇਹ ਪਤੰਦਰ ਕਿੱਧਰ ਰੇਸਾਂ ਲਾਈ ਜਾਂਦੇ? ਲੜ ਪਏ ਸੀ ਪਤੰਦਰ ਕੁੱਤੇ ਜੇ। ਤੇ ਬਾਈ ਵੋਟ ਜੇ ਆਪਾਂ ਗੱਲ ਕਰੀਏ ਨਾ, ਆਪਾਂ ਯਾਰ ਚਲੋ ਪਾਰਟੀ ਦਾ ਕੀ ਦੱਸਣੀ ਹੁੰਦੀ, ਸਪੋਰਟ ਜਿਹਨੂੰ ਕਰਨੀ ਆ ਤੇ ਉਹਨੂੰ ਕਰਨੀ ਆ। ਤੇ ਵੈਸੇ ਹਫ਼ਤੇ ਕੁ ਦੀ ਹਵਾ ਜੀ ਬਦਲੀ ਆ ਬਾਈ, ਤੇ ਦੇਖਦੇ ਆ ਬਾਕੀ ਇੱਥੇ ਨਾ ਆਪਣੇ ਮੈਚ ਜਿਹੜਾ ਫਸਵਾਂ ਹੀ ਰਹਿਣਾ ਮੈਨੂੰ ਲੱਗਦਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਪਹਿਲਾਂ ਹਵਾ 10, 5, 7 ਦਿਨ ਪਹਿਲਾਂ, ਹਫ਼ਤਾ ਪਹਿਲਾਂ ਹਵਾ ਹੋਰ ਲੱਗਦੀ ਸੀ ਤੇ ਹੁਣ ਹਵਾ ਇੱਕੋ ਦਮ ਬਦਲੀ ਆ ਬਾਈ। ਤੇ ਫਰੀਦਕੋਟ ਜ਼ਿਲ੍ਹੇ ਵਾਲਿਆਂ ਤੇ ਸਾਰਿਆਂ ਦੀ ਅੱਖ ਰਹਿਣੀ ਆ, ਸਾਰੇ ਪੰਜਾਬ ਦੀ ਵੀ ਯਾਰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕਿਹੜੇ ਕਿਹੜੇ ਬੰਦੇ ਖੜੇ ਆ ਤੇ ਫਰੀਦਕੋਟ ਜ਼ਿਲ੍ਹੇ ਵਾਲੇ ਬੰਦੇ ਕਿਹਨੂੰ ਵੋਟ ਪਾਉਂਦੇ ਆ ਐਤਕੀ, ਦੇਖਦੇ ਆ ਬਾਈ। ਲੱਗ ਜੂਗਾ ਪਤਾ ਐਤਕੀ ਫਰੀਦਕੋਟ ਵਾਲਿਓ, ਲੱਗ ਜੂ ਪਤਾ ਐਤਕੀ ਸਾਰਿਆਂ ਦਾ। ਲੈ ਬਈ ਬੋਲੀ ਯਾਰ ਹਾਲੇ ਸਟਾਰਟ ਨਹੀਂ ਹੋਈਗੀ ਤੇ ਕੋਈ ਮਜਬੂਰੀ ਬਣ ਗਈ ਮੈਨੂੰ ਲੱਗਦਾ। ਕੀ ਚੱਕਰ ਆ, ਸਮਝ ਨਹੀਂ ਆਉਂਦੀ ਗੀ। ਲੈ ਬਈ ਕੱਢ ਲਈ ਕੇਵਲ ਨੇ ਕਾਪੀ ਬਾਹਰ, ਹੁਣ ਹੋਊਗੀ ਬੋਲੀ ਸਟਾਰਟ ਬਾ। ਦਲਜੀਤ ਸੰਧੂ ਕਹਿੰਦੇ ਗੁੱਡ ਮਾਰਨਿੰਗ ਬਾਈ। ਨਾਲ ਨਾਲ ਕਮੈਂਟ ਜ਼ਰੂਰ ਕਰੀ ਚੱਲਿਆ ਕਰੋ ਬਾਈ। ਕੇਵਲ ਨੂੰ ਅੱਜ ਲੱਗਦਾ ਤਕੜਾ ਫੋਨ ਹੀ ਆ ਗਿਆ ਯਾਰ। ਜੁੜੇ ਰੱਖਿਓ ਬਾਈ ਬੰਦੇ ਤੇ ਬਸ ਬੋਲੀ ਹੋਣ ਲੱਗੀ ਹੈ ਸਟਾਰਟ ਇੱਕ ਅੱਧੇ ਮਿੰਟ ਚ। ਇੱਕ ਕਾਪੀ ਕੱਢ ਲਈ ਹੈ ਕੇਵਲ ਨੇ, ਕਿੱਥੇ ਟਲਦਾ ਹੁਣ ਪੱਟੂ ਕਰੂਗਾ ਬੋਲੀ ਬਸ। ਰੇਟ ਆ ਜਿਹੜੇ ਬਾਈ ਜਲਦੀ ਜਲਦੀ ਕਮੈਂਟ ਕਰੋ ਵੀ ਕਿੰਨੇ ਕਿੰਨੇ ਰੇਟ ਜਾਣਗੇ। ਜਲਦੀ ਜਲਦੀ ਵੀਰੋ ਕਮੈਂਟ ਕਰ ਦਿਓ। ਆਪਣੀ ਤਾਕਾ ਵੀ ਅੱਜ 325 ਦੇ ਨੇੜੇ ਤੇੜੇ ਜਿਹੜਾ ਰੇਟ ਰਹੂਗਾ ਬਾਈ। ਕੋਟਕਪੂਰਾ ਦੀ ਮੰਡੀ ਦੇ ਵਿੱਚ ਅੱਜ ਦਾ ਤਾਜ਼ਾ ਰੇਟ 325 ਦੇ ਨੇੜੇ ਤੇੜੇ ਚੱਲਣਾ ਬਾਈ। ਤੇ ਤੁਸੀਂ ਆਪਦਾ ਹਿਸਾਬ ਕਿਤਾਬ ਜਿਹਾ ਜ਼ਰੂਰ ਲਾਇਓ ਬਾਈ। ਤੇ ਬੰਦੇ ਵੇਖ ਲਓ ਜੇ, ਟਰਾਲੀਆਂ ਵੇਖ ਲਓ ਜੇ ਕਿੰਨੀਆਂ ਖੜੀਆਂ, ਤੇ ਲਾਓ ਬਾਈ ਜਲਦੀ ਜਲਦੀ ਅੰਦਾਜ਼ਾ ਵੀ ਕਿੰਨਾ ਰੇਟ ਆ ਜਿਹੜਾ ਚੱਲ ਸਕਦਾ ਬਾਈ। ਫਿਰ ਤੁਹਾਡੇ ਕਮੈਂਟ ਪੜ੍ਹੀਏ, ਜਿਹੜੇ ਵੀਰ ਭਰਾ ਨੇ ਸਹੀ ਦੱਸਿਆ ਐਂਡ ਤੇ ਕਮੈਂਟ ਪੜ੍ਹਦੇ ਹੁੰਦੇ ਆਪਾਂ ਵੀ ਯਾਰ ਫਲਾਨੇ ਬੰਦੇ ਨੇ ਬਿਲਕੁਲ ਸਹੀ ਤੱਕ ਲਾਈ ਸੀਗੀ। ਲਾਉਣੇ ਸ਼ੁਰੂ ਕਰ ਦਿਓ ਬਾਈ ਅੰਦਾਜ਼ੇ ਨਾਲ ਦੀ ਨਾਲ, ਇੰਨੇ ਨਾਲ ਕੰਮ ਜਿਹਾ ਚੱਲਦਾ ਰਵੇ, ਮਗਿਆ ਜੇ ਰਵੇ ਕੰਮ, ਮਗਦਾ ਜਿਹਾ ਰੱਖਿਆ ਕਰੋ ਕੰਮ। ਮੇਰੇ ਹਿਸਾਬ ਨਾਲ ਬਾਈ 325 ਕੁ ਰੁਪਈਏ ਜਿਹੜਾ ਰੇਟ ਅੱਜ ਚੱਲ ਸਕਦਾ ਬਾਈ, ਬਾਕੀ ਦੇਖਦੇ ਹਾਂ ਹੋਰ।
ਜਲਦੀ ਜਲਦੀ ਕਮੈਂਟ ਕਰ ਦਿਓ ਵੀਰੋ ਵੀ ਕਿੰਨਾ ਰੇਟ ਆ ਜਿਹੜਾ ਚੱਲੂਗਾ। ਨਾਲ ਨਾਲ ਕਮੈਂਟ ਪੜ੍ਹੀਏ ਤੁਹਾਡੇ। ਕੁਲਵਿੰਦਰ ਸਿੱਧੂ ਵੀਰ, ਕੀ ਹਾਲ ਚਾਲ ਆ? ਕਹਿੰਦੇ ਗੁੱਡ ਮਾਰਨਿੰਗ ਬ੍ਰਦਰ। ਕਿਹੜੇ ਕਿਹੜੇ ਵੀਰ ਸਹਿਮਤ ਆ 325 ਦੇ ਰੇਟ ਨਾਲ ਅੱਜ, ਜਰੂਰ ਦੱਸਿਓ ਜੇ। ਕੱਲ ਚੱਲਿਆ ਸੀ ਬਈ 355 ਸਿਰਾ, ਜਿਨ੍ਹਾਂ ਨੇ ਵੀਰ ਭਰਾਵਾਂ ਨੇ ਨਹੀਂ ਵੀਡੀਓ ਵੇਖੀ ਗਈ। ਤੇ ਬੋਲੀ ਬਈ ਇਹ ਸਵੇਰੇ 7 ਵਜੇ ਹੁੰਦੀ ਹੈ। ਜਿਹੜੇ ਵੀਰ ਭਰਾ ਬਾਅਦ ਚੋਂ ਦੇਖਦੇ ਆ ਨਾ ਵੀਡੀਓ, ਕਈ ਵਾਰੀ ਉਲਝ ਜਾਂਦੇ ਆ ਵੀਰ ਵੀ ਕਿੰਨੇ ਵਜੇ ਜਿਹੜੀ ਬੋਲੀ ਹੁੰਦੀ ਆ। ਇੱਥੇ ਹੁੰਦੀ ਆ ਬਾਈ ਜੀ ਸਵੇਰੇ 7 ਵਜੇ ਬੋਲੀ ਸਟਾਰਟ ਹੋ ਜਾਂਦੀ ਆ ਬਾਈ। ਤੇ ਪਰ ਅੱਜ ਕੋਈ ਹੋ ਸਕਦਾ ਕੋਈ ਚੱਕਰ ਪੈ ਗਿਆ ਹੋਵੇ, 2-4 ਮਿੰਟ ਦਾ ਕੋਈ ਫਰਕ ਰਹਿ ਗਿਆ ਹੋਵੇ। ਅੱਜ 7:05 ਹੋ ਗਿਆ ਤੇ ਹਲੇ ਬੋਲੀ ਸਟਾਰਟ ਹੋਣੀ। ਕਿਹੜਾ?
ਮੈਂ ਤਾਂ ਸਾਰੇ ਪੜ੍ਹੇ ਇੱਕ ਆਇਆ।
ਕੇਵਲ ਨੂੰ?
ਹਾਂ, ਉਹ ਜਿਹੜਾ ਮਹਾਜਨ ਜਿਹਾ ਇੱਧਰੋਂ ਆਉਂਦਾ ਹੁੰਦਾ, ਜਿਹੜਾ ਉਹ ਗਊਸ਼ਾਲਾ ਵਾਸਤੇ। ਤੇਰੇ ਕੋਲ ਨੰਬਰ ਹੈਗਾ ਉਹਦਾ?
ਗਊਸ਼ਾਲਾ ਵਾਲਾ ਬਾਈ।
ਜਿਹੜਾ ਕੱਲ੍ਹ ਆਇਆ ਸੀ।
ਠੀਕ ਹੈ, ਠੀਕ ਹੈ, ਬਾਊ।
ਹਾਂ, ਉਹਦਾ ਕੀ ਨਿਰਮਲ ਨਾਂ ਸੀ, ਇਹੋ ਜਿਹਾ ਨਾਂ।
ਹਾਂ, ਹਾਂ, ਹਾਂ।
ਨਿਰਮਲ ਨਾਂ ਤੁਸੀਂ ਵੇਖਿਆ ਮਾੜਾ ਪੜ੍ਹ ਕੇ?
ਇੱਕ ਮਿੰਟ ਦੇਖ ਦਿੰਦਾ।
ਮੈਂ ਤਾਂ ਵੇਖਿਆ, ਮੈਨੂੰ ਦਿਸਿਆ ਨਹੀਂ ਨਾਂ ਜਿਹਾ ਸਹੀ ਮੈਨੂੰ। ਜਾਂ ਉਹ ਡੈਰੀਆਂ ਪਈਆਂ, ਡੈਰੀ ਤੇ ਵੀ ਨਹੀਂ ਦਿਖਿਆ ਨਾ।
ਯਾਰ ਖੁੱਲਦਾ ਹੀ ਨਹੀਂ। ਇੱਧਰ ਤਾਂ ਹੈ ਨਹੀਂ ਯਾਰ ਨਿਰਮਲ ਕੋਈ ਵੀ।
ਆ ਵੇ।
ਬਾਈ।
ਇਹ ਤੇ ਵੀ ਹੈ ਨਹੀਂ ਗਾ। ਇਹ ਤੇ ਵੀ ਹੈ
ਨਹੀਂ ਇਹਦੇ ਤੇ।
ਆ ਡੈਰੀ ਤੇ ਵੇਖ।
ਕੇਵਲ ਸਿੰਘ, ਕੁਲਵੰਤ ਸਿੰਘ।
ਨਹੀਂ ਹੈ।
ਨੰਬਰ ਹੈਗਾ ਤੇਰੇ ਕੋਲੇ?
ਨੰਬਰ ਲਾਇਆ ਸੀ, ਚੱਕਿਆ ਨਹੀਂ ਉਹਨੇ।
ਕਰਦੇ ਫਿਰ, ਵੇਖੀ ਜਾਊ।
ਚਾਰਾਂ ਨੂੰ ਲਾਇਆ ਫੋਨ, ਚੱਕਦੇ ਹੀ ਨਹੀਂਗੇ।
ਚਾਰਾਂ ਨੂੰ ਲਾਇਆ,
ਹਾਂ, ਚਾਰਾਂ ਨੇ ਚੱਕਿਆ।
ਚਾਰਾਂ ਨੇ ਨਹੀਂ ਚੱਕਿਆ।
ਬਈ ਗਾਹਕਾਂ ਨੂੰ ਅਪੀਲ ਆ, ਵੱਧ ਤੋਂ ਵੱਧ ਵੀਰੋ ਮੰਡੀ ਦੇ ਵਿੱਚ ਪਹੁੰਚੋ ਜੇ। ਜਿਹੜੇ ਵੀਰ ਭਰਾ ਵੀਡੀਓ ਵੇਖ ਰਹੇ ਆ, ਕੋਟਕਪੂਰਾ ਦੇ ਲੋਕਲ ਵੀਰ ਭਰਾ ਹਨਾ, ਗਾਹਕ ਜਰੂਰ ਆਇਆ ਕਰੋ ਮੰਡੀ ਦੇ ਵਿੱਚ ਬਈ, ਗੇੜਾ ਸ਼ੇੜਾ ਜਰੂਰ ਮਾਰਿਆ ਕਰੋ ਯਾਰ ਸਵੇਰੇ 7 ਵਜੇ। ਕਈ ਵਾਰੀ ਤਾਂ ਵਾਹਵਾ ਆ ਜਾਂਦੇ, ਕਈ ਵਾਰੀ ਘੱਟ ਹੀ ਹੁੰਦੇ ਆ ਬਈ ਗਾਹਕ, ਕੋਈ ਵੀ ਨਹੀਂ ਇੱਥੇ ਹੁੰਦਾ। ਜਰੂਰ ਆਇਆ ਕਰੋ ਮੇਰਾ ਵੀਰ ਭਰਾ ਯਾਰ ਕੋਟਕਪੂਰਾ ਦੀ ਮੰਡੀ ਦੇ ਵਿੱਚ। ਹਰਭਜਨ ਸਿੰਘ ਅੰਮ੍ਰਿਤਸਰ ਤੋਂ ਵੀਰ। ਤੇ ਬਾਈ ਜਿਨ੍ਹਾਂ ਨੂੰ ਤੂੜੀ ਚਾਹੀਦੀ ਹੈ ਮੇਰਾ ਵੀਰ ਭਰਾ, ਰੇਟ ਜਾਇਜ਼ ਜਾਇਜ਼ ਜਿਹਾ ਚੱਲੀ ਜਾਂਦਾ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨਾ ਰਵੇ ਰੇਟ, ਆਪਾਂ ਨੂੰ ਪਤਾ ਨਹੀਂਗਾ, ਕੋਈ ਤੱਕ ਨਹੀਂ ਗੀ ਵੀਰੋ। ਤੇ ਪਰ ਇਸ ਟਾਈਮ ਆ ਜਿਹੜੇ ਰੇਟ ਬਈ ਠੀਕ ਠਾਕ ਜੇ ਚੱਲ ਰਹੇ ਆ ਮੰਡੀ ਦੇ ਵਿੱਚ, ਤੇ ਜਿਨ੍ਹਾਂ ਨੂੰ ਲੋੜ ਆ ਤੂੜੀ ਦੀ ਹੁਣ ਖਰੀਦ ਸਕਦੇ ਆ ਮੇਰਾ ਵੀਰ ਭਰਾ ਤੂੜੀ, ਜਮਾਂ ਜਾਇਜ਼ ਰੇਟ ਤੇ ਮਿਲ ਰਹੀ ਆ। ਐਦੂੰ ਦਾ ਰੇਟ ਬਈ ਘਟਣਾ ਨਹੀਂਗਾ, ਤੁਹਾਨੂੰ ਸਹੀ ਦੱਸ ਦਈਏ। ਤੇ ਮੰਡੀ ਦੇ ਵਿੱਚ ਬਈ ਜਰੂਰ ਆਇਆ ਕਰੋ ਮੇਰਾ ਵੀਰ ਭਰਾ, ਜਿਨ੍ਹਾਂ ਨੂੰ ਤੂੜੀ ਚਾਹੀਦੀ ਆ ਨਾ।
ਟਰਾਲਾ ਘੁੰਮਦਾ ਹੋਇਆ ਹੈ, ਫੁੱਲ ਲੱਦਿਆ ਟਰਾਲਾ ਜਿਹਾ। ਯਾਰ ਅੱਜ ਮੈਨੂੰ ਲੱਗਦਾ ਨਹੀਂ ਤੇ ਬੋਲੀ ਸਟਾਰਟ ਕਰੂ ਕੇਵਲ ਕਿ ਸ਼ਾਇਦ ਡੀਕ ਰਿਹਾ ਬਾਈ ਕਿਸੇ ਨੂੰ ਕੇਵਲ ਯਾਰ, ਡੀਕੀ ਜਾਂਦਾ ਮੈਨੂੰ ਲੱਗਦਾ ਕਿਸੇ ਨੂੰ। ਨੰਬਰ ਲਾਏ ਸੀਗੇ ਦੋਵਾਂ ਚਾਰਾਂ ਨੂੰ, ਪਤਾ ਨਹੀਂ ਚੱਕੇ ਨਹੀਂਗੇ। ਕੇਵਲ ਕਹਿੰਦਾ ਨਾ ਕੀ ਹੈ, ਚੱਲ ਮੰਡੀ 'ਚ ਆ ਜਾਣ ਗਾਹਕ ਵੀ ਰੇਟ ਬਣ ਜੇ, ਚੱਲ ਕੇਵਲ ਨੂੰ ਵੀ ਆ ਜਾਂਦਾ ਰੇਟ ਬਣੇ ਯਾਰ। ਜਸਤਿੰਦਰ ਸਿੰਘ ਕਹਿੰਦੇ ਬਾਈ ਕੈਨੇਡਾ ਤੋਂ ਦੇਖ ਰਹੇ ਆ ਵੀਡੀਓ।
300 ਰੁਪਏ ਬਾਈ।
ਇਹ ਰੇਟ ਤੁਹਾਨੂੰ ਆਪ ਨਹੀਂ ਪੈਂਦੀ ਆਪਾਂ ਅੰਦਰ ਹੱਥ ਲਾਇਆ ਕਰਦਾ।
ਹੈਂ,
ਤੂੜੀ ਵਧੀਆ।
ਜਾਲੀ ਵਾਲੀ ਦੀ ਗੱਲ ਕਰਦੇ ਆ, ਉਹ ਲੈਂਦਾ ਬਾਈ, ਤੂੰ ਨਹੀਂ ਲੈਂਦਾ ਤਾਂ।
ਬੋਲੀ ਵਾਲਾ ਕੰਮ ਅੱਜ ਵੀਰੋ ਹੈ ਨਹੀਂਗਾ ਮੰਡੀ ਦੇ ਵਿੱਚ, ਕੇਵਲਾਂ ਦਾ ਐਂ ਸੌਦੇ ਕਰਾ ਦਿੰਨੇ ਆਗੇ। 300 ਰੁਪਈਆ ਲਾਇਆ ਸੀਗਾ, ਪਤਾ ਨਹੀਂ ਉਹਨੇ ਬਾਈ ਨੇ ਲਈ ਨਹੀਂ 300 ਨੂੰ, ਕੇਵਲਾਂ ਦਾ 300 ਨੂੰ ਵੇਚਦਾ ਬਾਈ ਜਾਲੀ ਵਾਲੀ ਬਾਈ।
300 ਆਖਿਆ ਤੁਹਾਡੇ ਸਾਹਮਣੇ ਆਖਿਆ ਯਾਰ।
ਇਹ ਰੇਟ ਤੁਹਾਨੂੰ ਆਪ ਨਹੀਂ ਪੈਂਦੀ ਭਰਾ।
ਲੈ ਬਾਈ
300 ਨੂੰ ਕਰਤੀ ਕੇਵਲ,
ਪੈਸੇ ਨਾ ਪੈਸੇ ਘਟਾਉਣੇ ਆ।
300 ਨੂੰ ਕਰਤੀ ਹੈ ਜਾਲੀ ਵਾਲੀ।
ਹਾਂਜੀ, 300 ਨੂੰ ਮਿਲਣਾ ਜਾਲੀ ਵਾਲੀ।
ਨਹੀਂ ਨਹੀਂ, ਆਪਾਂ ਤਾਂ ਉਹਨੂੰ ਕਹਿ ਹੀ ਦਿੱਤਾ, ਆਪਾਂ ਤਾਂ ਕੋਈ 100 ਨਹੀਂ ਮੰਗਿਆ, ਕੋਈ 500 ਨਹੀਂ ਮੰਗਿਆ, ਪੱਲੀਆਂ ਨਹੀਂ ਉਹਦੇ ਕੋਲੇ।
ਉਹ ਬਾਈ 30 ਰੁਪਏ ਦੇ 20 ਤੂੰ ਦੇ।
ਲੈ ਬਾਈ ਇਹ ਵਿਕ ਗਈ ਆ ਵੀਰੋ 300 ਰੁਪਈਏ ਨੂੰ। ਤੇ ਅੱਜ ਮਿੱਤਰੋ ਬੋਲੀ ਵਾਲਾ ਕੰਮ ਔਖਾ ਹੋ ਗਿਆ ਗਾ, ਤੁਹਾਨੂੰ ਦੱਸ ਦਈਏ ਵੀ ਗਾਹਕ ਆ ਜਿਹੜੇ ਮੰਡੀ 'ਚ ਪੂਰੇ ਨਹੀਂ ਆਗੇ ਕਿ ਬੋਲੀ ਲਾਉਣ ਵਾਲਾ ਕੰਮ ਜਿਹਾ ਹੈ ਨਹੀਂਗਾ ਅੱਜ, ਤੇ ਵੈਸੇ ਹੀ ਵਿਕ ਜਾਣਗੀਆਂ ਮੈਨੂੰ ਲੱਗਦਾ ਟਰਾਲੀਆਂ। ਪਹਿਲੀ ਵਾਰੀ ਮੈਂ ਇਹ ਚਾਂਸ ਵੇਖਿਆ ਵਾ ਵੀ ਮੰਡੀ ਦੇ ਵਿੱਚ ਬੋਲੀ ਹੋਈ ਨਾ ਹੋਵੇ। ਬਾਕੀ ਹੋ ਸਕਦਾ live ਦੇ ਵਿੱਚ ਬਣੇ ਰਹੋ ਜੇ, ਕੀ ਪਤਾ ਹੋਰ 5-7 ਮਿੰਟ ਤੱਕ ਗਾਹਕ ਆ ਜਾਣ ਤੇ ਬੋਲੀ ਸਟਾਰਟ ਵੀ ਹੋ ਜਾਏ ਬਾਈ, ਕੋਈ ਪਤਾ ਨਹੀਂ ਹੁੰਦਾਗਾ। ਇੱਕ ਟਰਾਲੀ ਦਾ ਸੌਦਾ ਹੋ ਗਿਆ 300 ਰੁਪਈਏ ਨੂੰ ਬਾਈ। ਜਿਹੜੀ ਜਾਲੀ ਵਾਲੀ ਟਰਾਲੀ ਖੜੀ ਸੀ ਉਹਦਾ ਸੌਦਾ ਹੋ ਗਿਆ ਵੀਰੋ 300 ਰੁਪਈਏ ਨੂੰ। ਤੇ ਬਾਕੀ ਦੇਖਦੇ ਆ ਗਾਹਕ ਹੋਰ 2-4 ਮਿੰਟਾਂ ਤੱਕ ਵੀਰ ਕਿੱਥੇ ਆਉਂਦੇ ਆ। ਤੇ ਜਿਹੜੇ ਵੀਰ ਭਰਾ ਨੇੜੇ ਨੇੜੇ ਦੇ ਵੀਡੀਓ ਵੇਖੀ ਜਾਂਦੇ ਆ ਵੀਰੋ, ਜਿਨ੍ਹਾਂ ਨੂੰ ਤੂੜੀ ਚਾਹੀਦੀ ਹੈ ਜਰੂਰ ਆਇਆ ਕਰੋ ਜੇ ਕੋਟਕਪੂਰਾ ਮੰਡੀ ਦੇ ਵਿੱਚ। ਗਾਹਕਾਂ ਬਿਨਾਂ ਇੱਥੇ ਗੱਲ ਨਹੀਂ ਬਣਦੀ ਗੀ, ਗਾਹਕ ਹੋਣਗੇ ਤਾਂ ਐਂ ਬੋਲੀ ਦਾ ਵੀ ਸਵਾਦ ਆ ਜਾਂਦਾ ਬਈ। ਜਿਵੇਂ ਕੱਲ ਆਏ ਸੀ ਨਾ, ਕੱਲ ਸੀਗੇ ਗਾਹਕ ਵਧੀਆ ਤੇ ਕੱਲ ਬੋਲੀ ਵੀ ਬਈ ਵਧੀਆ ਲੱਗੀ ਆ। ਲੈ ਬਈ ਆਜੋ ਅਗਲੀ ਟਰਾਲੀ ਵੇਖਦੇ ਆ ਕੀ ਰੇਟ ਵਿਕਦੀ ਆ।
300 ਕਿੱਥੇ ਲਾਉਣੀ ਬਾਈ?
ਕੋਈ ਲੈ ਜੂ ਯਾਰ, ਚੱਲ ਲਾ ਨਿਬੇੜ ਰਾਜੂ ਯਾਰ।
300 ਲੈ।
ਚੱਕ, ਇਹ ਵੀ ਬਾਈ 300 ਨੂੰ ਹੋ ਗਈ ਆ। ਆਹ ਟਰਾਲੀ ਵੀ 300 ਨੂੰ ਤੂੜੀ ਵਗ ਗਈ ਆ। ਤੇ ਨਗ ਵੇਖਦੇ ਕਿੰਨੇ ਰਹਿ ਗਏ ਆ, ਬਾਕੀ ਕੁਆਲਿਟੀ ਤੁਹਾਨੂੰ ਜ਼ਰੂਰ ਵਿਖਾ ਦਈਏ ਬਈ ਹਨਾ ਤੂੜੀ ਦੀ। ਆਹ ਤੂੜੀ ਵੇਖਦੇ ਆ। ਕੀ ਹਾਲ ਆ ਜੀ? ਅੱਜ ਗਾਹਕ ਨਹੀਂ ਆਇਆ ਬਾਈ? ਹੈਂ, ਗਾਹਕ ਨਹੀਂ ਆਇਆ ਅੱਜ ਮੰਡੀ 'ਚ ਪੂਰਾ? ਤੂੜੀ ਦੀ ਕੁਆਲਿਟੀ ਚੈੱਕ ਕਰ ਲਓ ਵੀਰੋ, ਗਾਹਕ ਪੂਰੇ ਹੈ ਨਹੀਂ ਯਾਰ ਮੰਡੀ ਦੇ ਵਿੱਚ, ਬੋਲੀ ਦਾ ਵੀ ਫੇਰ ਸਵਾਦ ਆਉਂਦਾ। 300 ਨੂੰ ਉਹ ਵਗ ਗਈ ਆ, 300 ਨੂੰ ਬਾਈ ਜੀ ਇਹ ਵਗ ਗਈ ਆ। ਤੇ ਰਹਿ ਗਈਆਂ ਪੰਜ ਟਰਾਲੀਆਂ। ਜਿਹੜੇ ਵੀਰ ਭਰਾ live ਦੇ ਵਿੱਚ ਵੇਖਦੇ, ਜੇ ਤੂੜੀ ਚਾਹੀਦੀ ਹੈ ਤਾਂ ਕੇਵਲ ਦਾ ਨੰਬਰ ਤੁਹਾਨੂੰ ਦੇ ਦਿੰਨੇ ਆ ਬਾਈ, ਕੇਵਲ ਦਾ ਨੰਬਰ ਤੁਹਾਨੂੰ ਦੇ ਦਿੰਨੇ ਆ ਤੇ ਕੇਵਲ ਨਾਲ ਗੱਲਬਾਤ ਜ਼ਰੂਰ ਕਰ ਲਿਓ ਜੀ ਬਾਈ। ਜਲਦੀ ਜਲਦੀ ਕਮੈਂਟ ਕਰੋ ਵੀਰ ਭਰਾ ਜਿਹਨੂੰ ਤੂੜੀ ਚਾਹੀਦੀ ਹੈ ਬਾਈ। ਤੇ ਪਹਿਲੀ ਵਾਰੀ ਆਪਾਂ ਕਿੱਦਾਂ ਦੇ live ਕਰੀ ਜਾਂਦੇ ਤੇ ਪਹਿਲੀ ਵਾਰੀ ਆਹ ਚਾਂਸ ਜਿਹਾ ਹੋਇਆ ਵੀ ਬੋਲੀ ਨਾ ਹੋਈ ਹੋਵੇ, ਸਿੱਧੇ ਸੌਦੇ ਹੋਣ ਦਾ ਹਨਾ ਮੰਡੀ ਦੇ ਵਿੱਚ। ਤੇ ਬਾਕੀ ਦੇਖਦੇ ਹਾਂ ਹੋਰ ਟਰਾਲੀ ਵੇਖਦੇ ਆ, ਅਗਲੀ ਟਰਾਲੀ ਕੀ ਰੇਟ ਜਾਂਦੀ ਆ। 300 ਨੂੰ ਦੋ ਵੈਗਾਂ ਬਾਈ। ਆਜੋ ਅਗਲੀ ਟਰਾਲੀ ਵੇਖੀਏ। ਹੈਂ, ਉਹ ਆ ਗਿਆ ਆਪਣੇ ਪਿੰਡ ਵਾਲਾ ਵੀ ਬਾਈ, ਉਹਦੇ ਨਾਲ ਕਰੀਏ ਦੋ ਚਾਰ ਗੱਲਾਂ ਬਾਤਾਂ, ਸ਼ਾਇਦ ਕੰਮ ਪੈ ਗਿਆ ਇਹਨੂੰ ਯਾਰ। ਅਰੁਣ ਕੁਮਾਰ ਕਹਿੰਦੇ 350, 300, 350 ਵਾਲਾ ਕੰਮ ਵੀਰ ਅੱਜ ਹੈ ਨਹੀਂਗਾ, ਗਾਹਕ ਮੰਡੀ ਦੇ ਵਿੱਚ ਪੂਰਾ ਆਇਆ ਨਹੀਂਗਾ। 350, 355 ਵਾਲਾ ਕੰਮ ਅੱਜ ਹੈ ਨਹੀਂਗਾ ਬਾਈ। 300 ਨੂੰ ਅੱਜ ਜਿਹੜਾ ਤੂੜੀ ਵਿਕੀ ਜਾਂਦੀ ਆ। ਤੇ ਬਾਕੀ ਹੁਣ ਆਹ ਤਿੰਨ ਨਗ ਆ ਜਿਹੜੇ ਬਾਈ ਰਹਿ ਗਏ ਆ, ਬੋਲੀ ਤੋਂ ਬਿਨਾਂ ਅੱਜ ਤੂੜੀ ਵਿਕੀ ਆ, ਸਿੱਧੇ ਸੌਦੇ ਹੋਏ ਆ ਦੋ ਟਰਾਲੀਆਂ ਦੇ ਤੇ ਤਿੰਨ ਖੜੀਆਂ ਬਾਈ ਹਲੇ। ਪੰਜ ਨਗ ਸੀਗੇ ਬਾਈ, ਦੋ ਵੈਗੀਆਂ ਤੇ ਰਹਿ ਗਏ ਤਿੰਨ ਨਗ। ਇਹਨਾਂ ਦਾ ਦੇਖਦੇ ਆ ਬਾਕੀ ਹੋਰ 2-4 ਮਿੰਟਾਂ ਤੱਕ ਬਾਈ ਵੀ ਕੀ ਬਣਦਾਗਾ। ਕੇਵਲ ਤੋਂ ਅਨਾਉਂਸਮੈਂਟ ਕਰਾਈਏ, ਗਾਹਕ ਵੱਧ ਤੋਂ ਵੱਧ ਆਓ ਯਾਰ।
ਗਾਹਕ ਤੁਰ ਜੇ ਆਪਣਾ।
ਕੇਵਲ ਕਰ ਯਾਰ ਅਨਾਉਂਸਮੈਂਟ, ਗਾਹਕ ਵੱਧ ਤੋਂ ਵੱਧ ਆਓ।
ਅਸੀਂ ਤਾਂ ਆਹਨੇ ਆ ਬਾਈ, ਘੱਟੋ ਘੱਟ 20 ਗਾਹਕ ਹੋਣ ਰੋਜ਼ ਦੇ।
ਹਾਂ,
10 ਹੀ ਹੋ ਜਾਣ ਬਹੁਤ ਆ।
ਕੱਲ ਵਾਹਵਾ ਸੀ, ਅੱਜ ਗਾਹਕ ਹੈ ਨਹੀਂ। ਕੱਲ
ਹਾਂ।
ਕੱਲ ਹਰੇ ਦਾ ਰੇਟ ਕਿੰਨਾ ਰਿਹਾ?
ਕੱਲ ਹਰੇ ਦਾ ਸੀਗਾ 4, 4.5।
4, 4.5। ਯਾਰ ਪਹਿਲੀ ਵਾਰੀ ਵੇਖਿਆ ਮੈਂ ਵੀ ਅੱਜ ਬੋਲੀ ਹੋਈ ਨਾ ਹੋਵੇ। ਨਹੀਂ ਅੱਜ ਤੱਕ ਕਦੇ ਐਂ ਕੰਮ ਹੋਇਆ ਨਹੀਂਗਾ।
ਹੋਇਆ ਨਹੀਂ।
ਹੈਂ, ਅੱਜ ਤੱਕ ਤਾਂ ਆਪਣੇ ਨਾਲ ਕਦੇ ਹੋਇਆ ਨਹੀਂ।
ਸਹੀ ਗੱਲ ਆ।
ਕਿੰਨਾ ਚਿਰ ਦੇ ਆਪਾਂ ਬਣਾਉਂਦੇ ਵੀਡੀਓ,
ਦੱਸਿਆ ਕਰ ਇਹਦੇ ਵਿੱਚ।
ਜਦ ਆਵੇ live ਹੀ ਚੱਲੀ ਜਾਂਦਾ,
ਚੰਡੀਆਂ ਆਵਾਂ
live ਹੀ ਚੱਲੀ ਜਾਂਦਾ। ਅੱਜ ਤੱਕ ਨਹੀਂ ਵੀਰੋ ਆਪਾਂ ਇਹ ਗੱਲ ਵੇਖੀ ਸੀ ਵੀ ਬੋਲੀ ਨਾ ਹੋਈ ਹੋਵੇ ਮੰਡੀ ਦੇ ਵਿੱਚ, ਵੀ ਗਾਹਕ ਨਾ ਹੋਵੇ। ਅੱਜ ਤਾਂ ਬੋਲੀ ਨਹੀਂ ਹੋਈਗੀ। ਊਂ ਅੱਗੇ ਚੱਲ ਗਾਹਕ ਘੱਟ ਹੁੰਦੇ ਆ, ਇੱਕ ਅੱਧਾ ਗਾਹਕ, ਦੋ ਕੁ ਹੁੰਦੇ ਆ ਗਾਹਕ, ਤੇ ਐ ਨਹੀਂ ਸੀ ਬੋਲੀ ਨਹੀਂ ਹੁੰਦੀ ਹੋਵੇ। ਅੱਜ ਤਾਂ ਬੋਲੀ ਨਹੀਂ ਹੋਈ ਪਤੰਦਰ ਦੀ, ਵੇਖੋ ਤੁਸੀਂ।
ਦੋ ਟਰਾਲੀਆਂ ਵਿਕੀਆਂ ਬਈ ਹਲੇ ਸਿਰਫ, ਤਿੰਨ ਨਗ ਖੜੇ ਆ, 300 ਨੂੰ ਵਿਕੀਆਂ ਹੋਈਆਂ। ਤੇ ਇਹ ਜਿਹੜਾ ਹਿਸਾਬ ਕਿਤਾਬ ਬਾਈ ਚੱਲੀ ਜਾਂਦਾ ਗਾ। ਤੇ ਬਾਕੀ ਦੇਖਦੇ ਜੇ ਗਾਹਕ ਕੋਈ ਆਉਂਦਾ ਤਾਂ। ਬਿੱਟੂ ਟਹਿਲਪੁਰਾ ਬਾਈ ਹਣੀ ਅੰਦਾਜ਼ੇ ਲਾਈ ਜਾਂਦੇ ਵੀਰੋ, ਅੱਜ ਅੰਦਾਜ਼ੇ ਲਾਉਣ ਦਾ ਕੋਈ ਨਹੀਂ, ਮੈਨੂੰ ਲੱਗਦਾ ਵੀ 300 ਨੂੰ ਹੀ ਵਿਕਣੇ ਆ। ਇੱਕ ਬਾਈ ਆ ਗਿਆ, ਸ਼ਾਇਦ ਤੂੜੀ ਲੈਣੀ ਹੋਵੇ। ਬਸ ਥੋੜੇ ਚਿਰ ਤੱਕ ਬਾਈ ਵੀਡੀਓ ਆਪਾਂ ਯਾਰ ਮੈਨੂੰ ਲੱਗਦਾ ਬੰਦ ਹੀ ਕਰਨੀ ਪੈਣੀ ਆ ਬਾਈ। ਅੱਜ ਕੰਮ ਠੰਡਾ ਹੀ ਮਗੇ ਰਹਿ ਗਿਆ, ਕੰਮ ਠੰਡਾ ਰਹਿ ਗਿਆ ਬਾਈ ਅੱਜ ਜਮਾਂ। ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ। ਕਿਵੇਂ ਕਰੀਏ ਯਾਰ, live ਚੱਲੀ ਜਾਂਦੀ ਹੈ ਕਿ ਬੰਦ ਕਰੀਏ? ਕਮੈਂਟ ਕਰੋ ਫਿਰ, ਕਿਉਂਕਿ ਹੁਣ ਤਾਂ ਮੇਰੇ ਹਿਸਾਬ ਨਾਲ ਯਾਰ ਬੋਲੀ ਤਾਂ ਹੋਣੀ ਨਹੀਂ ਗੀ ਸ਼ਾਇਦ, ਕਿਉਂਕਿ ਗਾਹਕ ਹੈ ਨਹੀਂਗਾ। ਜੇ ਇਕੱਠੇ ਗਾਹਕ ਇੱਕੋ ਦਮ ਤਾਂ ਕਿਵੇਂ ਆ ਜਾਣਗੇ? ਇੱਕ ਅੱਧਾ ਗਾਹਕ ਆਊਗਾ ਤੇ ਡਾਇਰੈਕਟ ਸੌਦਾ ਹੋ ਜਾਣਾ ਬਾਈ। ਰੇਟ ਅੱਜ ਤੁਹਾਨੂੰ ਦੱਸ ਦਈਏ, ਮੋਟਾ ਜਿਹਾ ਹਿਸਾਬ ਲਾਈਏ ਵੀ 300 ਚੱਲਿਆਗਾ ਮੰਡੀ ਦੇ ਵਿੱਚ, ਦੋ ਟਰਾਲੀਆਂ ਵਿਕੀਆਂ, ਤਿੰਨ ਖੜੀਆਂ ਹਲੇ। ਤੇ ਕੇਵਲ ਵੇਖੀ ਜਾਂਦਾ ਕੁਆਲਿਟੀ ਕੁਆਲਿਟੀ ਤੂੜੀ ਦੀ, ਹੋ ਸਕਦਾ ਸਿੱਧੀ ਕਿਸੇ ਦੇ ਘਰੇ ਭੇਜ ਦੇ, ਕਿਉਂਕਿ ਕੇਵਲ ਕੋਲੇ ਨੰਬਰ ਹੁੰਦੇ ਆ ਬਾਈ ਹਣਾ, ਜਿਨ੍ਹਾਂ ਨੇ ਤੂੜੀ ਲੈਣੀ ਹੁੰਦੀ ਹੈ ਨਾ, ਡਾਇਰੈਕਟ ਹੋ ਸਕਦਾ ਫੋਨ ਤੇ ਸੌਦਾ ਕਰਾ ਦੇਵੇ। ਕੇਵਲ ਦੇ ਹੁੰਦਿਆਂ ਯਾਰ ਤੂੜੀ ਨਾ ਵਿਕੇ ਮੰਡੀ ਦੇ ਵਿੱਚ, ਆਏ ਅੱਜ ਤੱਕ ਹੋਇਆ ਨਹੀਂਗਾ ਕਿਤੇ। ਤੇ ਬਾਕੀ ਵੇਖਦੇ ਆ ਹੁਣ।
ਪਤਾ ਲੈ ਆਉਣਾ ਮੈਂ, ਫੋਨ ਨਹੀਂ ਚੱਕਿਆ, ਮੈਂ ਆਪ ਜਾਣਾ।
ਕਿੱਥੇ ਆਨਾ ਕੇਵਲ?
ਆ ਇੱਥੇ ਪੱਪੂ ਆ ਗਿਆ।
ਅੱਛਾ, ਉਹਨੇ ਲੈਣੀ ਤੂੜੀ ਬਾਈ ਨੇ, ਹੈਂ? ਓ ਬਾਈ ਪਿੰਡ ਵਾਲਾ ਆ ਗਿਆ, ਗੁਰਦੀਪ ਬਰਾੜ ਵੀਰ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ। ਕਿਵੇਂ ਆ ਪਿੰਡ ਵਾਲਿਆ, ਕਿਵੇਂ ਆ ਤੂੰ? ਜ਼ਿੰਦਗੀ 'ਚ ਅੱਜ ਤੱਕ ਵੇਖਿਆ ਵੀ ਬੋਲੀ ਨਾ ਹੋਈ ਹੋਵੇ ਆਪਣੀ ਮੰਡੀ 'ਚ?
ਵਿਕਿਆ ਹੀ ਨਹੀਂ ਹੈ।
ਅੱਜ ਬੋਲੀ ਨਹੀਂ ਹੋਈ।
ਬੋਲੀ ਨਹੀਂ ਹੋਈ, ਬਿਨਾਂ ਬੋਲੀ ਤੋਂ ਕੱਢੀਆਂ।
ਠੀਕ ਹੈ।
ਤਿੰਨ ਚਾਰ
ਬਿਨਾਂ ਬੋਲੀ ਤੋਂ ਕੱਢੀਆਂ।
ਕਮਾਲ ਹੋਈ ਪਈ ਹੈ ਯਾਰ, ਹਨਾ?
ਸੱਤ ਸੀ ਇਹਨਾਂ?
ਚਾਰ ਕੱਢਤੀਆਂ ਨਾ, ਇੱਕ ਬਾਹਲੀ ਚੰਗੀ ਨਿਕਲੀ ਜਿਹੜੀ ਪਹਿਲਾਂ ਪਹਿਲਾਂ ਆਉਂਦੇ ਮੇਰੀ ਲਿਹਾਜ਼ ਵਾਲਾ ਉਹਦਾ।
ਚਾਰ ਕੱਢਤੀਆਂ। ਹਾਂ, ਚੱਲ। ਆਹੋ, ਇੱਕ ਸੱਚ ਉਰਾਂ ਹੀ ਹੈ ਨਾ, ਪਹਿਲੀ ਪਹਿਲੀ ਟਰਾਲੀ, ਠੀਕ ਆ।
ਦੂਜੀਆਂ ਤਿੰਨ ਨੂੰ ਹੀ ਕੱਢੀਆਂ।
ਦੂਜੀਆਂ ਤਿੰਨ ਕੱਢਤੀਆਂ, ਚਾਰ ਟਰਾਲੀਆਂ ਮਿੱਤਰੋ ਜਿਹੜੀਆਂ ਕੱਢਤੀਆਂ ਕੇਵਲ ਨੇ, ਤਾਂ ਨਿਕਲ ਆ ਵੀ ਜਾਣੀਆਂ ਤਿੰਨ ਟਰਾਲੀਆਂ ਜਿਹੜੀਆਂ ਖੜੀਆਂ ਖੜਦੀਆਂ ਨਹੀਂ।
ਬੋਲੀ ਨਹੀਂ ਹੋਈ ਭੈਣ ਚੋ, ਕਮਾਲ ਹੀ ਹੋਇਆ।
ਅੱਜ ਪਹਿਲੀ ਵਾਰੀ ਹੋਇਆ ਹੈ। ਹਾਂ, ਗਾਹਕ ਹੋਣਗੇ ਤਾਂ ਬੋਲੀ ਹੋਊਗੀ।
ਪਹਿਲੀ ਵਾਰੀ ਹੋਇਆ, ਬੋਲੀ ਤਾਂ ਹੁੰਦੀ ਹੁੰਦੀ।
ਗੁਰਦੀਪ ਬਰਾੜ ਕਹਿੰਦੇ ਕੀ ਅੱਜ ਕੀ ਗੱਲ ਹੋ ਗਈ? ਅੱਜ ਵੀਰੋ ਗਾਹਕ ਨਹੀਂ ਆਇਆ ਮੰਡੀ ਦੇ ਵਿੱਚ, ਰੌਲਾ ਇਹ ਆ। ਮੌਤ ਦਾ ਤੇ ਗਾਹਕ ਦਾ ਕੋਈ ਪਤਾ ਨਹੀਂਗਾ ਵੀ ਕਦੋਂ ਆ ਜੇ।
ਸਹੀ ਗੱਲ ਆ ਜੀ।
ਕਈ ਵਾਰੀ ਗਾਹਕ ਫੁੱਲ ਹੁੰਦੇ ਆ, ਕਈ ਵਾਰੀ ਜਮਾਂ ਹੀ ਨਹੀਂ ਹੁੰਦੇ। ਕੱਲ ਗਾਹਕ ਵਧੀਆ ਸੀਗੇ ਵੀਰੋ, ਕੱਲ ਰੇਟ ਚੱਲ ਗਿਆ 355 ਤੇ ਅੱਜ ਗਾਹਕ ਜਮਾਂ ਹੀ ਨਹੀਂਗਾ। ਇੱਕ ਅੱਧਾ ਗਾਹਕ ਸੀਗਾ ਬਾਈ, ਉਹ ਤੂੜੀ ਲੈ ਗਿਆ ਸੀਗਾ। ਬਾਕੀ ਜਿਹੜੀਆਂ ਕੇਵਲ ਨੇ ਟਰਾਲੀਆਂ ਘੱਲਤੀਆਂ ਤਿੰਨ, ਕਿਉਂਕਿ ਕੇਵਲ ਕੋਲ ਨੰਬਰ ਹੁੰਦੇ ਜਿਨ੍ਹਾਂ ਨੇ ਤੂੜੀ ਲੈਣੀ ਹੁੰਦੀ ਆ। ਤੇ ਅੱਜ ਵੀਰੋ ਗਾਹਕ ਹੈ ਨਹੀਂ ਮੰਡੀ ਦੇ ਵਿੱਚ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕੱਲ ਨੂੰ ਵੇਖਦੇ ਆ ਬਾਈ ਜੀ ਕੀ ਬਣਦਾ ਏ। ਤੇ ਅੱਜ ਜਿਹੜੇ ਇਹਨਾਂ ਨੂੰ ਵੀਰ ਭਰਾਵਾਂ ਨੂੰ ਤੂੜੀ ਚਾਹੀਦੀ ਹੈ ਤੇ ਅਪੀਲ ਆ ਵੀ ਜ਼ਰੂਰ ਯਾਰ ਮੰਡੀ ਦੇ ਵਿੱਚ ਆਇਆ ਕਰੋ ਜੇ। ਇੱਥੇ ਰੇਟ ਤਾਂ ਚਲੋ ਜੋ ਚੱਲਣਾ ਚੱਲਣਾ ਹੀ ਆ, ਇੰਨੇ ਨਾਲ ਕੰਮ ਜਿਹਾ ਮਗਦਾ ਰੱਖਿਆ ਕਰੋ, ਬੋਲੀ ਜਿਹੜੀ ਜ਼ਰੂਰੀ ਹੈ ਹਨਾ ਮੰਡੀ ਦੇ ਵਿੱਚ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ।